ਦੀ ਪੜਾਈ ਹੁਣ ਥਾਪਾ ਇੰਸਟੀਚਿਊਟ ਆਫ ਪਟਿਆਲਾ ਵਿੱਚ ਕਰ ਰਿਹਾ ਜੇ 10ਵੀਂ 12ਵੀਂ ਦੀ ਗੱਲ ਕੀਤੀ ਜਾਵੇ ਮੈਂ ਆਰਮੀ ਸਕੂਲ ਵਿੱਚ ਪੜਿਆ ਐਜ਼ ਮੇਰੇ ਫਾਦਰ ਸਾਹਿਬ ਆਰਮੀ ਵਿੱਚ ਨੇ ਤੇ ਹੁਣ ਲਾਈਕ 12ਵੀਂ ਕਰਨ ਤੋਂ ਬਾਅਦ ਮੈਂ ਸਿੱਧਾ ਹੀ ਥਾਪਾ ਇੰਸਟੀਚਿਊਟ ਆਫ ਪਟਿਆਲਾ ਵਿੱਚ ਪੜਨ ਲੱਗ ਗਿਆ ਸੀ ਮੈਂ ਉੱਥੇ ਬੀਟੈਕ ਕਰ ਰਿਹਾ ਹਾਂ ਕੰਪਿਊਟਰ ਸਾਇੰਸ ਦੇ ਵਿੱਚ ਮੈਂ 3rd Year ਚੱਲੂ ਆ ਹਮ ਈਸਰੋ ਦੇ ਵਿੱਚ ਕਿਵੇਂ ਇੰਟਰੀ ਵੀ ਦਿੱਤੀ ਈਸਰੋ ਦੇ ਵਿੱਚ ਐਂਟਰੀ ਜੀ ਮੈਂ ਪੜਾਈ ਕਰ ਰਿਹਾ ਸੀ ਅਸੀਂ ਤੇ ਉਸ ਤੋਂ ਬਾਅਦ ਇਹਨਾਂ ਨੇ ਇੱਕ ਆਪਣਾ ਜੋ ਲੌਂਚ ਕੀਤਾ ਸੀਗਾ ਹੈਕਥਨ ਲੌਂਚ ਕੀਤਾ ਸੀ ਉਹਦੇ ਵਿੱਚ ਪਾਰਟਿਸਿਪੇਟ ਕੀਤਾ ਸੀ ਜੀ ਤਾਂ ਉਹਦੇ ਉਹਦੇ ਨਾਲ ਅਸੀਂ ਹైదరాబాద్ ਗਏ ਸੀ ਜੀ ਉਸ ਦੇ ਨਾਲ ਇਸ ਦੇ ਵਿੱਚ ਐਂਟਰੀ ਹੋ ਗਈ ਸੀ ਜੀ ਜੇ ਸੀ ਜਾਂ ਉਹਦੇ ਵਿੱਚ ਹੋਰ ਤੁਹਾਡੀ ਟੀਮ ਵੀ ਸੀ ਤੁਹਾਡੇ ਚਾਰ ਜਣੇ ਦੀ ਟੀਮ ਸੀ ਜੀ ਲਾਈਕ ਮੇਰੇ ਟੀਮ ਮੇਟਸ ਇੱਕ ਨਾਬੇ ਤੋਂ ਮਨਕੀਰਤ ਸਿੰਘ ਜ਼ਿਲਕਪੁਰ ਤੋਂ ਆਪਣਾ ਅਦਿੱਤਿਆ ਸਪਰਾ ਤੇ ਦਿੱਲੀ ਤੋਂ ਰਿਆਸ ਜਦੇਵਾ ਨਵਦੀਪ ਜਿਸ ਤਰੀਕੇ ਦੇ ਨਾਲ ਰਾਸ਼ਟਰਪਤੀ ਸ਼੍ਰੀਮਤੀ ਦੋਪਦੀ ਮਰਗਣ ਵੱਲੋਂ ਪੁਰਸਕਾਰ ਮਿਲਦਾ ਤਾਂ ਮਨ ਦੇ ਵਿੱਚ ਕੀ ਡ੍ਰੀਮ ਆਇਆ ਤੇ ਕੀ ਫੀਲਿੰਗ ਸੀ ਉਸ ਨੂੰ ਜੀ ਮਨ ਦੇ ਵਿੱਚ ਸੀ ਕਿ ਬਸ ਰੱਬ ਨੇ ਚੜਾਈਆਂ ਕਰਤੀਆਂ ਬਸ ਇਦਾਂ ਹੀ ਚੱਲਦਾ ਰਹੇ ਜੀ ਇਸ ਦੇ ਜਰੀਏ ਹੈਲਪ ਬਹੁਤ ਹੋ ਜੇਗੀ ਜੀ ਅੱਗੇ ਜਾ ਕੇ ਜਿੱਥੇ ਵੀ ਜੋ ਵੀ ਆਪਾਂ ਕੰਮ ਕਰਾਂਗੇ ਇੱਕ ਮਤਲਬ ਉਹ ਹੋ ਜਾਂਦਾ ਕਿ ਇਹ ਪ੍ਰਸ਼ਕਾਰਿਤ ਹੋਇਆ ਹੋਇਆ ਲਾਈਕ ਬਹੁਤ ਹੈਲਪ ਹੋ ਜੇਗੀ ਜੋ ਵੀ ਕਰਾਂਗੇ ਅੱਗੇ ਜਾ ਕੇ ਲਾਈਕ ਅਜਾ ਆਪਣਾ ਕੁਝ ਹੋਣੀ ਹੈ ਸਪੈਸਿਫਿਕ ਨਹੀਂ ਹੈ ਕਿ ਆਪਾਂ ਕੀ ਕਰਨਾ ਤਾਂ ਅੱਗੇ ਜਾ ਕੇ ਜੋ ਵੀ ਕਰਾਂਗੇ ਤੇ ਹੈਲਪ ਬਹੁਤ ਹੋ ਜੇਗੀ ਜੀ ਭਾਰਤ ਦਾ ਨਾਮ ਹੀ ਜਿਹੜਾ ਰੋਸ਼ਨ ਕੀਤਾ ਤੁਸੀਂ ਇਸ ਦੇ ਵਿੱਚ ਸਭ ਤੋਂ ਜਿਹੜਾ ਸੇਰ ਹੈ ਕਿਸ ਨੇ ਦਿੰਦੇ ਹੋ ਜੀ ਪੇਰੈਂਟਸ ਨੇ ਜੀ ਉਹਨਾਂ ਨੇ ਹੁਣ ਤੱਕ ਲਾਈਕ ਪਾਲ ਪੋਸ ਕੇ ਵੱਡਾ ਕੀ ਤਰੀਕਾ ਸਾਰਾ ਉਹਨਾਂ ਦੇ ਦਸਰੀ ਜਾਂਦਾ ਜੀ ਹਨ ਕਿ ਫਿਰ ਸਾਇੰਟਿਸਟ ਦੀ ਲਾਈਨ ਦੇ ਵਿੱਚ ਆਉਗੇ ਉਹ ਦੇਖਦੇ ਆਂ ਜੇ ਅੱਗੇ ਜਾ ਕੇ ਪਤਾ ਚੱਲੇਗਾ ਉਹ ਤਾਂ ਤੁਹਾਡੇ ਨਾਲ ਜੀ ਇਹ ਪ੍ਰੋਜੈਕਟ ਪੂਰਾ ਕੀ ਸੀਗਾ ਉਹਦੇ ਬਾਰੇ ਥੋੜਾ ਜਿਹਾ ਦੱਸ ਦੋ ਠੀਕ ਹੈ ਜੀ ਜੀ ਇਹ ਪ੍ਰੋਜੈਕਟ ਵਿੱਚ ਪਹਿਲਾਂ ਤਾਂ ਸਾਡੇ ਉੱਥੇ ਕਾਲਜ ਕਾਲਜ ਵਿੱਚ ਪ੍ਰਸ਼ਾਂਤ ਸਿੰਘ ਰਾਣਾ ਸਰ ਸੀ ਉਹਨਾਂ ਨੇ ਕਾਫੀ ਹੈਲਪ ਕੀਤੀ ਫਿਰ ਸਾਡੇ ਜੋ ਸਪੇਸ ਦੇ ਇੰਸਟ੍ਰਕਟਰ ਸੀ ਮਮਤਾ ਗੁਲਾਟੀ ਮੈਮ ਉਹਨਾਂ ਨੇ ਵੀ ਕਾਫੀ ਹੈਲਪ ਕੀਤੀ ਇੱਥੋਂ ਜਾਣ ਤੋਂ ਬਾਅਦ ਬੇਸਿਕਲੀ ਅਸੀਂ ਕੀ ਕਰਨਾ ਹੁੰਦਾ ਹੈ ਕਿ ਉੱਥੇ ਜਾ ਕੇ 30 ਘੰਟੇ ਵਿੱਚ ਸਭ ਬਣਾਉਣਾ ਹ ਤਤੀ ਘੰਟੇ ਵਿੱਚ ਸਾਨੂੰ ਇਸਰੋ ਵੱਲੋਂ ਦੋ ਸਾਇੰਟਿਸਟ ਅਲਾਟ ਹੋਏ ਸੀ ਦੋ ਵਿਗਿਆਨੀ ਅਲਾਟ ਹੋਏ ਸੀ ਉਹਨਾਂ ਨੇ ਬਹੁਤ ਮਦਦ ਕੀਤੀ ਜੀ ਕਿਉਂਕਿ ਹੁਣ ਆਪਾਂ ਜਿਸ ਚੀਜ਼ ਤੇ ਕੰਮ ਕਰ ਰਹੇ ਆ ਹੁਣ ਨਾਰਮਲ ਤਾਂ ਆਪਾਂ ਜੋ ਚੀਜ਼ਾਂ ਕਰਦੇ ਆ ਗੂਗਲ ਤੇ ਮਿਲ ਜਾਂਦੀਆਂ ਪਰ ਇਹਦੇ ਬਾਰੇ ਜਾਣਕਾਰੀ ਗੂਗਲ ਤੇ ਲੱਭਣੀ ਬਹੁਤ ਔਖੀ ਆ ਤਾਂ ਉਹਦੇ ਵਿੱਚ ਉਹ ਜੋ ਵਿਗਿਆਨਿਕ ਸੀ ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਜੀ ਤੇ ਇਹ ਜੋ ਸਾਡਾ ਪ੍ਰੋਜੈਕਟ ਹੈ ਇਹਦਾ ਮਤਲਬ ਮੂਲ ਸੀ ਜੀ ਕਿ ਆਪਾਂ ਚੰਦ ਤੇ ਸੇਫ ਨੈਵੀਗੇਸ਼ਨ ਰੂਟਸ ਲੱਭਣੇ ਨੇ ਕਿ ਚੰਦਰਯਾਨ 2 ਜੋ ਗਿਆ ਸੀ ਉਧੇ ਸਾਡੇ ਕੋਲ ਡਾਟਾ ਵਗੈਰਾ ਸੀਗਾ ਲਾਈਕ ਇਮੇਜਸ ਸੀ ਟੈਰੇਨ ਮੈਪਸ ਸੀ ਇਹ ਸਭ ਸਾਡੇ ਕੋਲ ਸੀਗਾ ਤੇ ਉਹਦਾ ਇਸਤੇਮਾਲ ਕਰਕੇ ਅਸੀਂ ਆਪਣਾ ਸੇਫ ਨੈਵੀਗੇਸ਼ਨ ਰੂਟਸ ਲੱਭਣੇ ਸੀ ਜੀ ਚੰਤੇ ਤਾਂ ਕਿਸ ਰੋਕ ਕੋਲ ਪ੍ਰੋਬਲਮਾਂ ਸੀਗੀਆਂ ਉਹ ਕਿਹੜੀ ਮੁਸ਼ਕਲ ਸੀ ਜਿਹੜਾ ਤੁਸੀਂ ਸੋਲੂਸ਼ਨ ਕੀਤਾ ਕਿ ਤੁਹਾਨੂੰ ਸਿਲੇਕਟ ਕੀਤਾ ਜੀ 12 ਪ੍ਰੋਬਲਮ ਸਟੇਟਮੈਂਟਸ ਸੀ ਜੀ ਤੇ ਉਹਦੇ ਵਿੱਚੋਂ ਅਸੀਂ ਨੌਵੀਂ ਚੁਣੀ ਸੀ ਇਹ ਅਸੀਂ ਚੁਣੀ ਐਸ ਕਰਕੇ ਸੀ ਕਿਉਂਕਿ ਆਪਣੀ ਜੋ ਵੀ ਸੀ ਉਹਦੇ ਵਿੱਚ ਇੱਕ ਇੱਕ ਛੋਟੇ ਛੋਟੇ ਸੋਲੂਸ਼ਨ ਵਗੈਰਾ ਸੀ ਅਸੀਂ ਜੋ ਪ੍ਰੋਬਲਮ ਸਟੇਟਮੈਂਟ ਚੁਣੀ ਇਹਦੇ ਵਿੱਚ ਉਹਦੇ ਵਿੱਚੋਂ ਹੀ ਚਾਰ ਪ੍ਰੋਬਲਮ ਸਟੇਟਮੈਂਟਾਂ ਦਾ ਹੱਲ ਇਹਦੇ ਵਿੱਚ ਨਾਲ ਹੀ ਨਿਕਲ ਰਿਹਾ ਸੀ ਜੀ ਜਿਵੇਂ ਹੁਣ ਉਹਦੇ ਵਿੱਚ ਬੋਲਡਰਸ ਕ੍ਰੇਟਰਸ ਹੁੰਦੇ ਜਿਵੇਂ ਖੱਡੇ ਹੋਗੇ ਤੇ ਪਹਾੜੇ ਛੋਟੇ ਛੋਟੇ ਪੱਥਰ ਹੋਗੇ ਉਹ ਲੱਭਨੇ ਸੀ ਉਹ ਇੱਕ ਪ੍ਰੋਬਲਮ ਸਟੇਟਮੈਂਟ ਸੀ ਸਾਨੂੰ ਇਹਦੇ ਵਿੱਚ ਅਸੀਂ ਰਾ ਲੱਭਣਾ ਸੀ ਤਾਂ ਸਾਨੂੰ ਉਹਦੇ ਵਿੱਚ ਇਹ ਵੀ ਕਰਨੀ ਪਈ ਉਹਦੇ ਵਿੱਚ ਇੱਕ ਸੀਗਾ ਕਿ ਕਿੱਥੇ ਕਿੱਥੇ ਮਿਨਰਲ ਕੰਪੋਜ਼ੀਸ਼ਨ ਜਾਂ ਕੁਝ ਵੀ ਮਿਲਦਾ ਹੈ ਉਹ ਸੀ ਇੱਕ ਪ੍ਰੋਬਲਮ ਸਟੇਟਮੈਂਟ ਉਹ ਵੀ ਅਸੀਂ ਇਹਦੇ ਵਿੱਚ ਹੀ ਕਰਨੀ ਪਈ ਕਿਉਂਕਿ ਜਿੱਥੇ ਜਿੱਥੇ ਰੋਵਰ ਜਾਊਗਾ ਜੋ ਆਪਣਾ ਉੱਥੇ ਚੰਨ ਤੇ ਲੈਂਡ ਹੋਇਆ ਤੇ ਜੋ ਵੀ ਲੈਂਡਿੰਗ ਸਾਈਟ ਵਗੈਰਾ ਸੀ ਇਹ ਸਭ ਸੀ ਉਹਦੇ ਵਿੱਚ ਚਾਰ ਪ੍ਰੋਬਲਮ ਸਟੇਟਮੈਂਟ ਆ ਉਹਦੇ ਵਿੱਚ ਇਨਕਲੂਡ ਕਰਤੀਆਂ ਸੀ ਜੀ ਇੱਕ ਦੇ ਵਿੱਚ ਹੀ ਲਖਦੀਪ ਤੁਹਾਡੇ ਵੱਲੋਂ ਜਿਹੜਾ ਸੋਲੂਸ਼ਨ ਕੀਤਾ ਗਿਆ ਤੇ ਚੰਦਰਯਾਨ ਨੂੰ ਕਹਿੰਦੇ ਟ੍ਰਾਇਲ ਲਈ ਭੇਜਾਇਆ ਗਿਆ ਤੇ ਉਹ ਸਫਲ ਹੋਇਆ ਜੀ ਐਕਚੁਅਲ ਦੇ ਵਿੱਚ ਉਹ 3D ਸਿਮੂਲੇਟ ਹੋਇਆ ਸੀ ਜੀ ਬੇਸਿਕਲੀ ਜੋ ਅੱਗੇ ਪੱਕ ਗੇਮਸ ਖੇਡਦੇ ਆ ਉਹ 3D ਵਿੱਚ ਜੋ ਗੇਮਸ ਖੇਡਦੇ ਆਗੇ ਉਹ 3D ਸਿਮੂਲੇਟ ਹੋਇਆ ਸੀ ਜੀ ਤਾਂ ਬੇਸਿਕਲੀ ਉਹਦੇ ਵਿੱਚ ਉਹ ਪੂਰਾ ਲੇਕ ਸਫਲ ਹੋਇਆ ਸੀ ਕਿ ਉਹਨੂੰ ਇੱਕ ਰਾਹ ਮਿਲ ਗਿਆ ਸੀ ਸੇਫ ਰਾਹ ਮਿਲ ਗਿਆ ਸੀ ਕਿਉਂਕਿ ਸੇ ਖੱਡੇ ਵਿੱਚ ਨਹੀਂ ਜਾ ਰਿਹਾ ਸੀ ਤੇ ਉਹ ਕਿਸੇ ਬੋਲਡਰ ਵਿੱਚ ਨਹੀਂ ਜਾ ਰਿਹਾ ਸੀ ਤਾਂ 3D ਸਿਮੂਲੇਸ਼ਨ ਦੇ ਵਿੱਚ ਉਹ ਸਫਲ ਹੋ ਗਿਆ ਸੀ ਜੀ ਸੋਣਾ ਤੇ ਇਸ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਕਿਸਤਾ ਮੰਨਦੇ ਹੋ ਪਿੰਡ ਤੋਂ ਵੱਡਾ ਯੋਗਦਾਨ ਜੀ ਮਾਪਿਆਂ ਦਾ ਫਿਰ ਪਿੰਡ ਦਾ ਫਿਰ ਆਪਣੇ ਇੰਸਟੀਚਿਊਟ ਦਾ ਜੀ ਦੋਸਤਾਂ ਦਾ ਸਭ ਦਾ ਯੋਗਦਾਨ ਹੈ ਜੀ ਇਸ ਦੇ ਵਿੱਚ ਦਿਲਪ ਛੋਟੀ ਉਮਰ ਦੇ ਵਿੱਚ ਹੀ ਹਜੇ ਤੁਹਾਡੀ ਪੜ੍ਹਾਈ ਜਿਹੜੀ ਬਾਕੀ ਆ ਅੱਜ ਦੀ ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਛੋਟੀ ਉਮਰ ਤੇ ਨਸ਼ਿਆਂ ਦੀ ਦਲਦਲ ਦੇ ਵਿੱਚ ਫਸਦੀ ਜਾ ਰਹੀ ਕੀ ਮੈਸ ਦਿਨਾ ਚਾਹੁੰਦੇ ਕਿ ਜੀ ਨਸ਼ਿਆਂ ਦੇ ਵਿੱਚ ਤਰ੍ਹਾਂ ਸੇ ਕੁਝ ਰੱਖਿਆ ਨਹੀਂ ਮੈਂ ਤਾਂ ਇਹੀ ਕਹੂੰਗਾ ਕਿ ਨਸ਼ੇ ਕਰਕੇ ਅੱਜ ਤੱਕ ਕਿਸੇ ਦਾ ਕੁਝ ਬਣਿਆ ਨਹੀਂ ਆ ਨਸ਼ਾ ਕਰਕੇ ਤਾਂ ਸਭ ਮਤਲਬ ਲੁੱਟੇ ਜਾਂਦੇ ਨੇ ਮੈਂ ਤਾਂ ਕਹੂੰਗਾ ਕਿ ਪੜ੍ਹਾਈ ਹੀ ਕਰੋ ਕਿਉਂਕਿ ਜੋ ਆਪਣੀ ਲਾਈਕ ਇੰਡੀਆ ਦੇ ਵਿੱਚ ਹੈ ਓਪਰਚ्युनिटीज ਬਹੁਤ ਨੇ ਜੀ ਬਾ ਜਾਂ ਨਾ ਆਪ ਨੂੰ ਬਾਹਰ ਜਾਣ ਦੀ ਲੋੜ ਹੈ ਇੰਡੀਆ ਆਪ ਓਪਰਚ्युनिटी ਦਿੰਦਾ ਹੈ ਬਸ ਥੋੜੀ ਜਿਹੀ ਮਿਹਨਤ ਕਰਨੀ ਪੈਂਦੀ ਹੈ ਇੱਥੇ ਆਪਾਂ ਬਾਹਰ ਜਾਣੇ ਉੱਥੇ ਮਿਹਨਤ ਕਰਦੇ ਉਹਦੇ ਨਾਲ ਆਪਾਂ ਇੰਡੀਆ 'ਚ ਮਿਹਨਤ ਕਰੀਏ ਇੰਡੀਆ ਬਹੁਤ ਓਪਰਚ्युनिटी ਦਿੰਦਾ ਹੈ ਜੀ ਹਾਂਜੀ ਤਾਂ ਇੱਕ ਇੱਕ ਸੈਕਿੰਡ ਵੀ ਤੁਹਾਡੇ ਲਈ ਕੀਮਤੀ ਆ ਲੱਗਦਾ ਕਿ ਪਿੰਡ ਤੋਂ ਵੀ ਦੂਰ ਚਲੇ ਜਾਓਗੇ ਉਸ ਤੋਂ ਬਾਅਦ ਨਹੀਂ ਜੀ ਪਿੰਡ ਤੋਂ ਦੂਰ ਨਹੀਂ ਜਾਂਦੇ ਜੀ ਆ ਪਰ ਘਰ ਇੱਥੇ ਪੋਣਾ ਜੀ ਅਸੀਂ ਪਿੰਡ ਤੋਂ ਦੂਰ ਤਾਂ ਨਹੀਂ ਜਾਂਦੇ ਜੀ ਪਿੰਡ ਨੂੰ ਤਾਂ ਫੇਰ ਨਾਲ ਹੀ ਰੱਖਾਂਗੇ ਜੀ ਬਾਕੀ ਜੇ ਉੱਥੇ ਸਟੇ ਵਗੈਰਾ ਹੋਇਆ ਉਹ ਜੋ ਦੇਣਗੇ ਉੱਥੇ ਤਾਂ ਰਹਿਣਾ ਹੀ ਪੈਣਾ ਜੀ ਨਾਲ ਉਹਨਾਂ ਦੇ ਫੇਰ ਦੇਖਣਾ ਪੈਣਾ ਜੀ ਕਿੰਨੀ ਖੁਸ਼ੀ ਹੋ ਰਹੀ ਹੈ ਅਕ ਤਾਂ ਕਾਫੀ ਖੁਸ਼ੀ ਹੋ ਰਹੀ ਜੀ ਇਹ ਧੰਨਵਾਦ ਮੈਂ ਆਪਣੀ ਸਰਕਾਰ ਦਾ ਕਰਦਾ ਜੀ ਇਸਰੋ ਦਾ ਕਰਦਾ ਜੀ ਮੈਂ ਪੇਰੈਂਟਸ ਦਾ ਕਰਦਾ ਮੈਂ ਥਾਪਰ ਦਾ ਕਰਦਾ ਮੈਂ ਸਭ ਤੋਂ ਬਾਅਦ ਆਪਣੇ ਪਿੰਡ ਦਾ ਕਰਦਾ ਜੀ ਜੋ ਮੇਰੇ ਨਾਲ ਮਾਨ ਸਤਕਾਰ ਦੇ ਰਿਹਾ ਜੀ ਬਹੁਤ ਖੁਸ਼ੀ ਨਾਲ ਦੇਖਦੇ ਆ ਵੀ ਇਹਨੇ ਵੀ ਪਿਓ ਦਾਦੇ ਦਾ ਸਭ ਦਾ ਨਾਮਕਾ ਕੀਤਾ ਹੈ। ਕਿੰਨੀ ਖੁਸ਼ੀ ਹੋ ਰਹੀ ਬਾਤ। ਬਹੁਤ ਜ਼ਿਆਦਾ। ਜਦੋਂ ਉਹ ਬਾਪੂ ਕੋੜਤਾ ਸੀ ਪੜਾਈ ਪੱਖੋਂ ਜਾਂ ਕਹ ਲਈਏ ਕਿ ਲੜਦਾ ਸੀ ਤੇ ਤੁਸੀਂ ਬੋਲਦੇ ਸੀ ਵੀ ਨਾ ਵੀ ਪੜ੍ਹ ਹੀ ਲਊਗਾ ਅੱਗੇ। ਜਦੋਂ ਬੱਚੇ ਨੂੰ ਆਪਾਂ ਕਿਸੇ ਕੰਮ ਦੇ ਖਾਤਰ ਘੂਰਦੇ ਹੋਗੇ ਨਾ। ਹਾਂਜੀ। ਉਦੋਂ ਤਾਂ ਚੰਗਾ ਹੀ ਲੱਗਦਾ ਹੈ। ਹਾਂ। ਅੱਜ ਵੀ ਉਹਨੇ ਇਹ ਮਕਾਮ ਹਾਸਲ ਕਰ ਲਿਆ। ਹਾਂ। ਤੇ ਕੀ ਕਹਿਣਾ ਚਾਹੁੰਦੇ ਹੋ ਪੋਤੇ ਨੂੰ? ਉਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੇ ਆ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਆ ਜਿਹੜੇ ਸਾਨੂੰ ਇੰਨਾ ਪਿਆਰ ਦੇ ਰਹੇ ਆ ਤੁਸੀਂ ਇੱਥੇ ਸਾਡੇ ਤੱਕ ਪਹੁੰਚੇ ਹੋ ਸਾਰੇ ਲੋਕ ਕੰਗ੍ਰੈਚੁਲੇਸ਼ਨ ਦੇ ਰਹੇ ਨੇ ਤੇ ਹਰ ਮਾਂ-ਬਾਪ ਦਾ ਹੀ ਡ੍ਰੀਮ ਹੁੰਦਾ ਕਿ ਉਹਨਾਂ ਦਾ ਬੱਚਾ ਉੱਥੋਂ ਤੱਕ ਜਾਵੇ ਜਿੱਥੋਂ ਤੱਕ ਅਜੇ ਤੱਕ ਕੋਈ ਨਹੀਂ ਗਿਆ ਉਹ ਰੋ ਸਾਡਾ ਵੀ ਸੀ ਔਰ ਸਾਡੇ ਬੱਚੇ ਨੇ ਮਿਹਨਤ ਕੀਤੀ ਸਾਰੇ ਬੱਚੇ ਹੀ ਕਰਦੇ ਆ لیکن کسی کسی بندے ਨੂੰ ਸਹੀ ਰਾਹ ਮਿਲ ਜਾਂਦਾ ਕਿਸੇ ਬੱਚੇ ਨੂੰ ਸਹੀ ਰਾਹ ਮਿਲ ਜਾਂਦਾ ਔਰ ਕਈ ਬੱਚੇ ਸਹੀ ਰਾਹ ਲੱਭਣ ਦੇ ਵਿੱਚ ਕਈ ਵਾਰ ਸਹੀ ਜਗ੍ਹਾ ਤੇ ਨਹੀਂ ਪਹੁੰਚ ਪਾਉਂਦੇ ਸਾਡੇ ਬੱਚੇ ਨੂੰ ਸਹੀ ਜਗ੍ਹਾ ਮਿਲੀ ਸਹੀ ਰਸਤੇ ਤੇ ਚੜਿਆ ਹੈ ਕਾਥਨ ਮਿਲਿਆ ਹੈਦਰਾਬਾਦ ਗਿਆ ਉੱਥੋਂ ਉਹਨੂੰ ਸਹੀ ਗਾਈਡਲਾਈਨ ਮਿਲੀ ਔਰ ਉਹ ਸਹੀ ਜਗ੍ਹਾ ਪਹੁੰਚ ਗਿਆ ਔਰ ਉਹਨੂੰ ਇਸ ਤਰੀਕੇ ਨਾਲ ਰਾਸ਼ਟਰਪਤੀ ਤੋਂ ਸਨਮਾਨ ਮਿਲ ਗਿਆ ਜੀ ਬੜਾ ਸੋਹਣਾ ਲੱਗਦਾ ਜੀ ਜਦੋਂ ਕੋਈ ਬਾਹਰੋਂ ਆ ਕੇ ਇੱਕ ਅਣਜਾਣ ਆਦਮੀ ਪੁੱਛਦਾ ਤੁਹਾਡਾ ਬੱਚਾ ਕਿਵੇਂ ਹੈ ਕਿੰਨਾ ਵਧੀਆ ਕੀਤਾ ਉਹਨੇ ਬੜੀ ਯਾਨੀ ਦਿਲ ਨੂੰ ਇੰਨੀ ਜਿਆਦਾ ਖੁਸ਼ੀ ਹੁੰਦੀ ਹੈ ਕਿ ਉਹ ਸੰਭਾਲੀ ਨਹੀਂ ਜਾਂਦੀ ਬਹੁਤ ਖੁਸ਼ੀ ਹੋ ਰਹੀ ਹੈ ਬਹੁਤ ਮਾਨ ਮਹਿਸੂਸ ਹੋ ਰਿਹਾ ਸਾਡਾ ਬੱਚਾ ਜਹਾਂ ਤੱਕ ਪਹੁੰਚਾ ਉਦੋਂ ਪੜ੍ਹਾਈ ਕਰਦਾ ਸੀ ਜੀ ਤੁਹਾਡਾ ਕਿੰਨਾ ਕਿਯੋਗਦਾਰ ਰਿਹਾ ਅੰਕਲ ਜੀ ਤਾਂ ਦੱਸ ਹੀ ਦਿੱਤਾ ਕਿ ਪੂਰਾ ਫੁਕਸ ਹੀ ਇਹਨਾਂ ਦੇ ਉੱਤੇ ਮੇਰਾ ਪੂਰਾ ਯੋਗਦਾਨ ਰਿਹਾ ਜੀ ਮੈਂ ਪੂਰੀ ਸਟੱਡੀ ਕਰਵਾਉਂਦੀ ਸੀ ਇਹਨੂੰ 5th ਸਿਖਲ ਤੱਕ ਮੈਂ ਖੁਦ ਕਰਵਾਉਂਦੀ ਸੀ ਉਸ ਤੋਂ ਅੱਗੇ ਮਤਲਬ ਕਿ ਲਾਈਕ ਨਹੀਂ ਸਮਝ ਆ ਰਿਹਾ ਤਾਂ ਟਿਊਸ਼ਨ ਕਰਵਾਉਂਦੀ ਸੀ ਹਾਂਜੀ ਅਸੀਂ ਆਰਮੀ ਸਕੂਲ ਸੀ ਇਹਨੂੰ ਪੜਾਇਆ ਸਟਾਰਟਿੰਗ ਤੋਂ ਲੈ ਕੇ ਔਰ ਬੱਚਿਆਂ ਨੂੰ ਕੋਈ ਮੈਸੇਜ ਦੇ ਮੈਂ ਤਾਂ ਬੱਚਿਆਂ ਨੂੰ ਇਹ ਮੈਸੇਜ ਦਵਾਂਗੀ ਕਿ ਨਸ਼ੇ ਪਤੇ ਤੋੜਿਆ ਤੋ ਕਿ ਨਵਦੀਪ ਦੀ ਤਰ੍ਹਾਂ ਮਤਲਬ ਕਿ ਤਰੱਕੀ ਤੱਕ ਪਹੁੰਚਣਾ ਆਪਣੇ ਮਾਪੇ ਦਾ ਨਾਮ ਰੌਸ਼ਨ ਕਰਨਾ ਇੱਕ ਆਪਣੇ ਪਿੰਡ ਦੇ ਨੌਜਵਾਨ ਨੇ ਇੱਕ ਮੁੰਡਾ ਨਵਦੀਪ ਸਿੰਘ ਸਾਡਾ ਪਤੀਜਾ ਜਿਹਨੇ ਪਿੰਡ ਦਾ ਆਪਣੇ ਮਾਤਾ ਪਿਤਾ ਦਾ ਪੂਰੀ ਪੰਜਾਬੀਅਤ ਦਾ ਨਾਮ ਰੌਸ਼ਨ ਕੀਤਾ ਹੈਗਾ ਦੇਖੋ ਇਸਰੋ ਵਰਗੀ ਇੱਕ ਜਿਹੜੀ ਸੰਸਥਾ ਦੇ ਵਿੱਚ ਜਾ ਕੇ ਜਿਹੜੀਆਂ ਸਾਇੰਟਿਸਟਾਂ ਨੂੰ ਪ੍ਰੋਬਲਮ ਆ ਰਹੀਆਂ ਚੰਦਰਯਾਨ ਨੂੰ ਜਿਹੜੀ ਪ੍ਰੋਬਲਮ ਆਈ ਉਹਦਾ ਸੋਲੂਸ਼ਨ ਲੱਭਣਾ ਤੇ ਉਹ ਲੱਭ ਕੇ ਵੀ ਉਹਦੇ ਵਿੱਚ ਕਾਮਯਾਬ ਹੋਣਾ ਉਸ ਤੋਂ ਬਾਅਦ ਰਾਸ਼ਟਰਪਤੀ ਤੋਂ ਪੁਰਸਕਾਰ ਮਿਲਣਾ ਇਹ ਇੱਕ ਬਹੁਤ ਵੱਡੇ ਮਾਣ ਵਾਲੀ ਗੱਲ ਆ ਪੂਰੇ ਨਗਰ ਖਾਈ ਵਾਸਤੇ ਤੇ ਪੂਰੇ ਇਲਾਕੇ ਵਾਸਤੇ ਮਾਣ ਦੀ ਗੱਲ ਆ ਪੂਰੇ ਪੰਜਾਬੀਆਂ ਨੂੰ ਮਾਣ ਆ ਸਾਨੂੰ ਇਹੋ ਜੀ ਨੌਜਵਾਨਾਂ ਤੋਂ ਸੇਧ ਲੈਣੀ ਪੈਣੀ ਹੈ ਜਿਹੜੇ ਨੌਜਵਾਨ ਅੱਜ ਆਪਣੀ ਧਰਤੀ ਨੂੰ ਛੱਡ ਕੇ ਬਾਹਰ ਵਿਦੇਸ਼ਾਂ ਦਾ ਰੁਖ ਕਰ ਰਹੇ ਆ ਤੇ ਉਹਨਾਂ ਨੂੰ ਇਹੋ ਜੀ ਨੌਜਵਾਨਾਂ ਤੋਂ ਹੀ ਸੇਧ ਮਿਲਣੀ ਆ ਵੀ ਇੱਥੇ ਰਹਿ ਕੇ ਵੀ ਬਹੁਤ ਕੁਝ ਕੀਤਾ ਜਾ ਸਕਦਾ ਔਰ ਇਹਦੇ ਸਵਾਗਤ ਲਈ ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਕੀਤੇ ਜਾ ਰਹੇ ਆ ਦੇਖੋ ਇਹ ਥੋੜਾ ਜਿਹਾ ਇੱਕ ਤਾਂ ਬਹੁਤ ਸ਼ਾਰਟ ਟਾਈਮ ਨੋਟਿਸ ਸੀਗਾ ਤੇ ਸਾਨੂੰ ਪਤਾ ਵੀ ਮੌਕੇ ਤੇ ਲੱਗਿਆ ਤੇ ਬਾਈ ਜੀ ਉਹਨੇ ਤਾਂ ਥੋੜਾ ਜਿਹਾ ਇਸ ਚੀਜ਼ ਨੂੰ ਹਾਈਡ ਕਰਨਾ ਚਾਹੁੰਦੇ ਸੀਗੇ ਕਹਿੰਦੇ ਵੀ ਨਹੀਂ মিডিਆ 'ਤੇ ਜਾਣਾ ਤੇ ਮੈਂ ਹੀ ਉਹਨਾਂ ਨੂੰ ਥੋੜਾ ਹੌਸਲਾ ਦਿੱਤਾ ਵੀ ਇਹ ਚੀਜ਼ ਆਪਾਂ ਨੂੰ ਹਾਈਡ ਨਹੀਂ ਕਰਨੀ ਚਾਹੀਦੀ ਸਗੋਂ ਲੋਕਾਂ ਦੇ ਸਾਹਮਣੇ ਪੇਸ਼ ਕਰਨੀ ਚਾਹੀਦੀ ਹੈ ਵੀ ਬੱਚਿਆਂ ਦੇ ਵਿੱਚ ਇਹ ਮਿਸਾਲ ਜਾਵੇ ਆਪਣੇ ਪਿੰਡ ਦੇ ਹੋਰ ਨੌਜਵਾਨ ਇਹਨਾਂ ਨੂੰ ਦੇਖ ਕੇ ਸੇਧ ਲੈਣਗੇ ਅੱਗੇ ਵਧਣਗੇ ਹਣਾ ਤੋ ਮੇਤਾ ਕਹਿੰਦਾ ਜੀ ਇੱਕ ਸੈਮੀਨਾਰ ਵਾਂਗੂ ਨਾ ਸਮਾਗਮਤ ਹੋਣਾ ਚਾਹੀਦਾ ਬੱਚੇ ਦਾ ਬਹੁਤ ਸੋਹਣੀ ਵੱਡੀ ਅਚੀਵਮੈਂਟ ਹੈ ਬੱਚੇ ਦੀ ਦੇਖੋ ਇਹਦੇ ਵਿੱਚ ਨਾ ਸਭ ਤੋਂ ਪਹਿਲਾਂ ਜਿਹੜਾ ਦੋਸ਼ ਆ ਉਹ ਸਰਕਾਰਾਂ ਨੂੰ ਹੀ ਜਾਂਦਾ ਜੇ ਪ੍ਰੋਪਰ ਜਿਹੜੀ ਐਜੂਕੇਸ਼ਨ ਹੈ ਐਜੂਕੇਸ਼ਨ ਸਿਸਟਮ ਦੇ ਵਿੱਚ ਸੁਧਾਰ ਲਿਆਂਦਾ ਜਾਵੇ ਉਸ ਤੋਂ ਬਾਅਦ ਜਿਹੜੀ ਸਿੱਖਿਆ ਹੈ ਉਹਨੂੰ ਕਿਤਾ ਮੁਖੀ ਬਣਾਇਆ ਜਾਵੇ ਤਾਂ ਮੇਰੇ ਹਿਸਾਬ ਨਾਲ ਇੱਕ ਤਾਂ ਨਸ਼ੇ ਵਾਲੇ ਪਾਸਿਓਂ ਵੀ ਨੌਜਵਾਨਾਂ ਦਾ ਰੁਝਾਨ ਹੈ ਜਿਹੜਾ ਉਹ ਘਟੂਗਾ ਦੂਸਰਾ ਬਾਹਰਲੇ ਪਾਸੇ ਜਾਣ ਤੋਂ ਵੀ ਕਿਉਂਕਿ ਤੇ ਇੱਥੇ ਉਹਨਾਂ ਨੂੰ ਰੋਜ਼ਗਾਰ ਦੇ ਮੌਕੇ ਮਹੱਈਆ ਕਰਾਏ ਜਾਣ ਉਹਨਾਂ ਦਾ ਜੀਵਨ-ਵਸਰ ਇੱਥੇ ਚੰਗਾ ਹੋ ਜੇ ਤੇ ਉਹਨਾਂ ਨੂੰ ਬਾਹਰ ਜਾਣਾ ਹੀ ਨਾ ਪਵੇ ਦੇਖੋ ਸਾਡਾ ਕਿੱਤਾ ਹੈਗਾ ਚਲੋ ਅਸੀਂ ਇਸ ਕਿੱਤੇ ਨਾਲ ਜੁੜੇ ਹੋਏ ਹਾਂ ਪਰ ਫਿਰ ਵੀ ਕਿਤੇ ਨਾ ਕਿਤੇ ਦਿਲ ਦੇ ਵਿੱਚ ਚੀਸ ਆ ਆਪਦੀ ਮਿੱਟੀ ਵਾਸਤੇ ਪੰਜਾਬ ਵਾਸਤੇ ਇਹਨੂੰ ਛੱਡ ਕੇ ਜਾਣਾ ਕਿਸੇ ਦੀ ਮਜਬੂਰੀ ਹੋ ਜਾਂਦੀ ਹੈ ਬਹੁਤ ਸਾਰੇ ਘਰਾਂ ਦੀਆਂ ਮਜਬੂਰੀਆਂ ਵੀ ਹੁੰਦੀਆਂ ਹਰੇਕ ਦਾ ਸ਼ੌਕ ਵੀ ਨਹੀਂ ਹੁੰਦਾਗਾ ਪਰ ਅਸੀਂ ਤਾਂ ਫਿਰ ਵੀ ਨੌਜਵਾਨਾਂ ਨੂੰ ਇਹੀ ਕਵਾਂਗੇ ਵੀ ਤੁਸੀਂ ਇਸ ਮਿੱਟੀ ਨਾਲ ਜੁੜੇ ਰਹੋ ਕੋਈ ਇੱਥੇ ਵੀ ਜਿਵੇਂ ਇਹ ਮੁੰਡੇ ਨੇ ਪ੍ਰਾਪਤੀ ਕੀਤੀ ਹੈ ਨਵਦੀਪ ਨੇ ਤੇ ਐਦਾਂ ਹੀ ਤੁਸੀਂ ਵੀ ਅੱਗੇ ਵਧੋ